ਭਾਜੀ।
ਹਾਂਜੀ।
ਲਵਲੀ ਨੇ ਬਹੁਤ ਮਾੜਾ ਕੀਤਾ ਕੰਮ, ਠੀਕ ਹੈ ਨਾ?
ਠੀਕ।
ਤੇ ਤੁਸੀਂ ਆਪਣੇ ਤੌਰ ਤੇ ਉਹਨੂੰ ਸਮਝਾਓ ਕਿ ਆਪਣਾ ਗੁਨਾਹ ਕਬੂਲ ਲੈ, ਠੀਕ ਹੈ ਨਾ? ਨਹੀਂ ਤੇ ਫਿਰ ਅਸੀਂ ਤੇ ਕਾਰਵਾਈ ਕਰਨੀ ਆ।
ਵੇਖੋ ਭਾਜੀ, ਜੇ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਉਹਨੂੰ ਕਹਿੰਦਾ ਵੀ ਮਾਫੀ ਮੰਗ ਲਾ।
ਇਹ ਮੰਨਦਾ ਠੀਕ ਹੈ ਗਲਤੀ, ਇਹ ਤਾਂ ਅਸੀਂ ਕਾਰਵਾਈ ਕਰਨੀ ਯਾਰ ਤੇ।
ਨਹੀਂ, ਕਾਰਵਾਈ ਬਣਦੀ ਆ। ਲਿਹਾਜ਼ ਕਾਹਦਾ ਵਿੱਚ?
ਹਾਂਜੀ ਹਾਂਜੀ ਹਾਂਜੀ, ਨਹੀਂ ਮੈਂ ਉੱਥੇ ਹੀ ਮੈਂ ਵੇਖਣਾ ਕਿਤੇ ਬਾਹਰ ਨਾ ਚੱਲ ਜੇ ਕਿਸੇ ਪਾਸੇ ਨੂੰ।
ਹੂੰ। ਉਹ ਕਿਤੇ ਨਹੀਂ ਦੌੜਦਾ, ਇਹਦਾ ਮੈਂ ਸਾਰਾ ਕੁਝ ਇੰਤਜ਼ਾਮ ਕੀਤਾ ਵਾ।
ਹਾਂਜੀ। ਅੱਛਾ ਜੀ।
ਠੀਕ ਹੈ ਨਾ? ਪਹਿਲਾਂ ਮੈਂ ਸਾਰਾ ਦੱਸਿਆ ਵਾ।
ਉਹ ਜਦੋਂ ਤੁਸੀਂ ਮਾਤਾ ਇਦਾਂ ਦੀਆਂ ਗੱਲਾਂ ਕਰੀ ਜਾਣੀਆਂ ਤੇ ਉਹਨਾਂ ਨੇ ਫਿਰ ਕਰਨੀਆਂ ਹੀ ਆ।
ਵੇ ਤੂੰ ਤਾਂ ਮੈਨੂੰ ਸ਼ਦੈਣ ਹੀ ਬਣਾ ਛੱਡਿਆ। ਇੱਧਰ ਆਉਣਾ ਤਾਂ ਮੰਮੀ ਏਦਾਂ ਕਰੋ, ਇੱਧਰ ਆਉਣਾ ਤਾਂ ਮੰਮੀ ਏਦਾਂ ਕਰੋ, ਇਹਨੂੰ ਘਰੋਂ ਕੱਢ ਦੋ। ਇਹ ਲੜੀ ਸੀ।
ਮੇਰੀ ਸੁਣੋ ਗੱਲ, ਉਹ ਦੇਣ ਦੇ ਡਰਾਵੇ ਕਿ ਖਰੇ ਕਾਰਵਾਈ ਵੱਲੋਂ ਕਵਾਂਗੇ ਤੇ ਇਹ ਡਰ ਜਾਣਗੇ।
ਮੰਮੀ ਜੀ, ਗੱਲ ਤੇ ਮੈਂ ਵੀ ਮੰਨਦੀ ਆ ਵੀ ਉਹਨਾਂ ਦੀ ਗਲਤੀ ਆ, ਪਰ ਇਹ ਆ ਵੀ ਤੁਸੀਂ ਗੱਲ ਉਹਨਾਂ ਨਾਲ ਆਪ ਕਰੋ। ਡੈਡੀ ਜੀ ਨੂੰ ਕਹੋ ਤੁਸੀਂ ਆਪ ਜਾਓ ਉਹਨਾਂ ਦੇ ਕੋਲ।
ਡੈਡੀ ਤੇਰੇ ਨੇ ਤਾਂ ਗੱਲ ਕੀਤੀ ਆ, ਮੇਰੇ ਵੱਲ ਵੀ ਆਏ ਸੀ।